ਪਰ ਆਹ ਜਿਹੜਾ ਗੈਪ ਆ, ਇਹ ਸਮਝ ਨਹੀਂ ਆਉਂਦੀ ਕਿਉਂ ਨਹੀਂ ਕਵਰ ਕਰਦੇ ਤੁਸੀਂ। ਇਹ ਗੈਪ ਜਲਦੀ ਦੇ ਨਾਲ ਆਇਆ ਕਰੋ ਗਰਾਊਂਡ ਦੇ ਵਿੱਚ। ਜਦੋਂ ਆ ਹੀ ਗਏ, ਜਦੋਂ ਨੱਚਣ ਲੱਗ ਪਈ, ਕਹਿੰਦੇ ਕਿ ਹੁੰਡਕਾ ਦਾ ਉਹ ਗੱਲ ਆਈ ਆ ਵੀ ਫੱਬਦੀ ਤਾਂ ਨਹੀਂ ਇੱਥੇ ਗੱਲ, ਪਰ ਗੱਲ ਜ਼ਰੂਰ ਆ ਵੀ ਜਦੋਂ ਆਪਾਂ ਖੇਡਣੀ ਆ ਗਏ ਫਿਰ ਗੱਡੀਆਂ 'ਚ ਨਾ ਬੈਠਿਆ ਕਰੋ।
ਵੀਰ ਬਣ ਕੇ ਜਲਦੀ ਨਾਲ ਬਾਈ ਆਇਆ, ਕਹਿੰਦਾ ਵੀ ਪ੍ਰਤਾਪ ਸਿੰਘ ਕੈਰੋਂ ਦੇ ਨਾਨਕਿਆਂ ਦਾ ਪਿੰਡ ਆ ਲਹਿਰਾ ਧੂੜਕੋਟ। ਲੈ ਵੀ ਬਾਈ ਧੰਨਵਾਦ। ਆਓ ਕਿਲੀ ਵਾਲੇ ਅਵਤਾਰ ਨੇ ਕਬੱਡੀ ਪਾ ਦਿੱਤੀ ਹੈ। ਚਿਰਾਗਦੀਨ, ਹਰਮਨ, ਗਿੰਦੀ ਉੱਗੋ ਵਾਲਾ, ਰਾਮਪੁਰ ਵਾਲਾ ਅਮਰੀਕ, ਚਾਰੇ ਜਾਫੀ ਚੋਟੀ ਦੇ ਆ। ਤੇ ਰੇਡਰ ਵੀ ਕਹਿੰਦੇ ਅਥਰਾ ਘੋੜਾ, ਨਵੀਂ ਜਵਾਨੀ ਚੜੀ ਹੈ, ਮੁੰਡਾ ਪੱਬ ਭੁੰਜੇ ਨਹੀਂ ਲਾਉਂਦਾ। ਆਓ ਦੇਖਾਂਗੇ ਦੋ ਖਿਡਾਰੀਆਂ ਦੇ ਦਰਮਿਆਨ, ਚਿਰਾਗ ਤੇ ਅਵਤਾਰ ਦੇ ਦਰਮਿਆਨ ਟੱਕਰ ਹੈ। ਹਰ ਜੋ ਪਾਸੇ ਆਹ ਨੰਬਰ ਤੇ ਤਾੜੀਆਂ ਵੱਜਣੀਆਂ। ਆਹ number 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 number, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਅਵਤਾਰ ਕਹਿੰਦੇ ਰਬੜ ਵਾਂਗੂ ਵਾਧਾ, ਤਕੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਲੈ ਵੀ ਸੁਖ ਤਾਰੀ ਦਾ ਪੇਂਡੂ ਪਰਮ ਆ ਗਿਆ।
ਇਹ ਪਰਮ ਆ ਗਿਆ। ਇੱਧਰ ਮਨਦੀਪ ਸਿੱਧੂ ਪੀਬੀਸੀ ਦਾ, ਗੁਲਾਬ ਸਿੱਧੂ ਦਾ ਵੀ ਕਮਰਾ ਤਿਆਰ ਕਰਕੇ ਆਇਆ ਹੈ। ਕਿਤੇ ਵੱਡੇ ਵੱਡੇ ਐਕਟਰਾਂ ਦੇ ਕਮਰੇ ਤਿਆਰ ਕਰਦਾ। ਅੱਜ ਭਰਾ ਦਾ ਸੋਹਣੀ ਦੀ ਮੁੰਦੀ ਦੇ ਨਾਲ ਸਨਮਾਨ ਕੀਤਾ, ਕਿਸੇ ਗੱਲ ਕਰਕੇ ਕੀਤਾ। ਲੈ ਵੀ ਭਰਾ ਜਰੂਰ ਪੇਜ ਫੋਲੋ ਕਰ ਲਓ, ਬੜੇ ਫੋਲੋਅਰ ਆ ਭਰਾ ਦੇ। ਆਓ ਆ ਗਿਆ ਪਰਮ, ਮੁੰਡੇ ਦਾ ਫਿੱਟ ਜਿਹਾ ਸਰੀਰ ਹੈ। ਆਓ ਦੇਖੀਏ ਪਰਮ ਕਬੱਡੀ ਪਾਉਂਦਾ ਹੈ। ਹੁਣ ਪਰਮ ਨੰਬਰ ਮੋੜਦਾ ਕਿ ਨਹੀਂ ਕਾਲੋਗੇ ਦੀ ਧਰਤੀ ਦਾ। ਏ ਬੱਲੇ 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 ਬੱਲੇ, ਹੁਣ ਹੁਣ ਟੱਚ ਕਿਸ ਨੂੰ ਵੱਜਦਾ? ਬੱਲੇ ਬੱਲੇ, ਆਓ ਪਰਮ ਸਿਆ ਭੱਜਣਾ ਪੈਣਾ, ਪਰਮ ਸਿਆ ਭੱਜਣਾ ਪੈਣਾ। ਏ ਪਕੜ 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 ਹੋ ਗਈ ਸੁਖਰਾਜ ਸਿਆ, ਪਕੜ ਹੋ ਗਈ ਹੈ, ਪਕੜ ਹੋ ਗਈ ਹੈ।
ਆਓ ਕਹਿੰਦੇ ਪਕੜ ਮਜ਼ਬੂਤ ਹੋ ਗਈ ਹੈ, ਹੰਦੇ ਦੂਰ ਜ਼ੋਰ ਲੱਗਾ ਹੋਇਆ। ਅਮਨਾ ਕਹਿੰਦੇ ਸਿਰਾ ਲਾ ਗਿਆ, ਭੂੰਦੜ ਵਾਲਾ ਵੀ ਕਹਿੰਦੇ ਪੁਰਾਣਾ ਹੈ, ਓਲਡ is gold ਹੈ, ਲੰਮੇ ਸਮੇਂ ਤੋਂ ਬੱਲੇ ਬੱਲੇ ਕਰਾਉਂਦਾ ਆ ਰਿਹਾ ਹੈ। ਆਹ ਨੌਜਵਾਨ ਨੂੰ ਬੱਗਾ ਆਂਦੇ ਹੈ, ਇਹਦਾ ਭਾਈ ਬਖਤੌਰ ਪਿੰਡ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ, ਲਹਿਰੇ ਦੇ ਵਿੱਚ ਤਾੜੀਆਂ ਵੱਜਦੀਆਂ, ਕਈ ਭੰਗੜਾ ਪਾ ਰਿਹਾ, ਕਈ ਲੋਈਆਂ ਘੁਮਾ ਰਿਹਾ, ਇੱਕ ਬਾਈ ਕਹਿੰਦੇ ਢੋਲਕੀ ਨਾਲ ਲੈ ਆਇਆ। ਵੱਖੋ ਵੱਖਰੇ ਤਰੀਕੇ ਨਾਲ ਨਜ਼ਾਰੇ ਲੈ ਜਾ ਰਹੇ ਆ ਕਿ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਦਿਨ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ, ਬੀਤੇ ਹੋਏ ਸਮੇਂ ਦੀ ਯਾਦ ਬਣ ਜਾਓਗੇ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ, ਬੀਤੇ ਹੋਏ ਸਮੇਂ ਦੀ ਯਾਦ ਬਣ ਜਾਓਗੇ। ਇਹ ਸਮਾਂ ਬਹੁਤ ਤੇਜ਼ ਚੱਲਦਾ। ਜਦੋਂ ਬੱਚਾ ਨਿੱਕਾ ਹੁੰਦਾ, ਉਹਨੂੰ ਹੁੰਦਾ ਮੈਂ ਜਵਾਨ ਹੋ ਜਾਵਾਂ, ਮੇਰੇ ਮੁੱਛ ਫੁੱਟ ਆਵੇ, ਦਾੜੀ ਫੁੱਟ ਆਵੇ, ਉਦੋਂ ਬਾਅਦ ਚਿੱਟਿਆਂ ਦਾ ਫਿਕਰ ਪੈ ਜਾਂਦਾ। ਆਓ ਸਾਹਮਣੇ ਪੈਂਦੀ ਹੋਈ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਸਮਾਂ ਭੱਜਿਆ ਜਾਂਦਾ। ਆਓ ਪੈਂਦੀਆਂ ਰੇਡਾਂ, ਲੱਗਦੇ ਜੱਫੇ, ਲਹਿਰੇ ਦਾ ਮੇਲਾ ਚੱਲਦਾ, ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਹੋ ਜੋ ਪਾਸੇ, ਸਾਨੂੰ ਵੀ ਦੇਖ ਲੈਣ ਦਿਓ ਵੀ ਕਿਹਨੇ ਜੱਫਾ ਲਾਇਆ, ਫਿਰ ਲੋਕਾਂ ਨੂੰ ਦੱਸਣ ਜੋਗੇ ਹੋ ਜਾਈਏ। ਚੱਕ ਰਾਮ ਸਿੰਘ ਵਾਲੀ ਦੀ ਧਰਤੀ ਦਾ ਬੱਬੂ ਬੱਲੇ ਬੱਲੇ ਕਰਾ ਗਿਆ। ਅਵਤਾਰ ਆ ਗਿਆ। ਲੈ ਵੀ ਬਾਈ ਕਰਦੇ ਗੱਲ।
ਅਵਤਾਰ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਸੱਤਰ ਕਿਲੋ ਵਾਲਿਆਂ ਦਾ ਰੌਲਾ ਹੈ ਥੋੜਾ ਜਿਹਾ, ਉਹਨਾਂ ਨੂੰ ਚਾਰ ਚਾਰ ਨੰਬਰ ਦੇਣੇ ਆ ਵੀ ਕਲੱਬ ਵਾਲੇ ਭਰਾ ਕਹਿੰਦੇ, ਮੈਂ ਨਹੀਂ ਕਹਿੰਦਾ ਵੀ ਟੀਮਾਂ ਦੋਨੇ ਹੀ ਘੱਟ ਦਾਂਗੇ ਅਸੀਂ, ਜੇ ਗਰਾਊਂਡ ਦੇ ਵਿੱਚ ਨਾ ਆਈਆਂ ਅਸੀਂ ਦੋਨੇ ਟੀਮਾਂ ਕੱਟ ਦਾਂਗੇ। ਚਾਰ ਚਾਰ ਨੰਬਰ ਦੇਣੇ ਉਹਨਾਂ ਨੂੰ, ਉਹ ਜ਼ਰੂਰ ਸੰਪਰਕ ਕਰ ਲੈਣ। ਦੂਜੇ ਪਾਸੇ ਹੋ ਗਿਆ ਮੁਕਾਬਲਾ। ਏ ਬੱਲੇ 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 ਬੱਲੇ, ਆਓ ਚੱਕ ਚੋਟੀ ਦਾ ਨੰਬਰ।
ਅਵਤਾਰ ਅਵਤਾਰ ਰੁਕਣ ਦੇ ਮੂਡ 'ਚ ਨਹੀਂ, ਮੁੰਡਾ ਕਹਿੰਦੇ ਫਿੱਟ ਹੈ, ਪੱਬਾਂ ਤੇ ਕਹਿੰਦੇ ਰਬੜ ਵਾਂਗੂ ਵੱਧ ਹੈ।
ਅਗਲੀ ਰੇਡ ਕਾਲੂ ਵਾਲਾ ਪਰਮ ਤੁਰ ਪਿਆ। ਲੈ ਵੀ ਪਰਮ ਪਾ ਦੇ ਤਕੜਾ ਹੋ ਕੇ, ਆ ਸੋਹਣਿਆ ਕਰੜਾ ਹੋ ਕੇ ਪਾ ਦੇ। ਗਾਂ ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ
ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਇਹ ਪਰਮ ਕਾਲੋਗੀ ਦੀ ਧਰਤੀ ਦਾ ਕਬੱਡੀ ਕਬੱਡੀ ਕਬੱਡੀ। ਆ ਜਦੋਂ ਕਬੱਡੀ ਪਾਉਂਦਾ ਤੇ ਸੰਦੀਪ ਦੋਦੇ ਵਾਲੇ ਦੀ ਯਾਦ ਕਰਾ ਦਿੰਦਾ ਏ। ਦੋ ਨੰਬਰ ਦਾ ਧੰਦਾ ਮਾੜਾ, ਦੋ ਨੰਬਰ ਦਾ ਬੰਦਾ ਮਾੜਾ, ਦੋ ਨੰਬਰ ਦਾ ਜੱਫਾ ਮਾੜਾ, ਪਰ ਪਰਮ ਕਾਲੋਗੀ ਦੀ ਧਰਤੀ ਦਾ ਚੋਟੀ ਦਾ ਨੰਬਰ ਜੋੜ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ।
ਬੱਗਾ ਭਾਈ ਬਖਤੌਰ ਵਾਲਾ ਮੈਚ ਕਹਿੰਦੇ ਸਿਰੇ ਦਾ, ਟੱਕਰ ਕਹਿੰਦੇ ਫਸਵੀਂ ਹੈ। ਦੋਨਾਂ ਟੀਮਾਂ ਦੇ ਗੱਭਰੂਆਂ ਦਾ ਜ਼ੋਰ ਲੱਗਾ ਹੋਇਆ। ਚਿਰਾਗ ਦੀਨ ਟੁੱਟ ਕੇ ਲੱਗਿਆ, ਆਓ ਬੱਗੇ ਨਾਲ ਪਿਆ ਹੋਇਆ ਪੇਚਾ, ਟੱਕਰ ਸਿਰੇ ਦੀ ਹੈ। ਲਹਿਰੇ ਧੂੜਕੋਟ ਦੇ ਵਿੱਚ ਰੌਣਕਾਂ। ਆਓ ਬੱਲੇ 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 ਹਰਜੀ ਪਾਸੇ, ਪਰ ਭਾਈ ਬਖਤੌਰ ਵਾਲਾ ਵੀ ਕਹਿੰਦੇ ਵੀਰ ਵੀਰ ਕੇ ਆਓ ਅੜੀਆਂ ਕਰ ਕਰ ਭੱਜਦਾ। ਨੰਬਰ ਕਹਿੰਦੇ ਰੇਡਰ ਦਾ। ਲੈ ਵੀ ਰਾਜਾ ਪਾ ਦੇ ਰੇਡ, ਰਣਜੀਤ ਸਿੰਘ ਰਾਜਾ ਕਾਲੋਕੇ ਦੀ ਧਰਤੀ ਦਾ। ਲੈ ਵੀ ਅਮਨਿਆ ਜੱਫੇ ਲਾਉਣੇ ਪੈਣੇ ਆ, ਜੇ ਜਿੱਤਣਾ ਮੁੰਨਿਆ ਕੁਝ ਨਾ ਕੁਝ ਕਰਨਾ ਪੈਣਾ, ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇਹ ਕਬੱਡੀ ਪੈਂਦੀ ਹੈ ਖੇਡ ਦੇ ਮੈਦਾਨ ਦੇ ਵਿੱਚ, ਟੱਚ ਲੱਗਦਾ ਏ, ਬੱਲੇ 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 ਬੱਲੇ, ਵੇਖੀ ਸੰਭਲੀ ਓਏ, ਸੰਭਲੀ ਓ ਜਵਾਨੀ ਏ। ਏ ਰਾਜਾ ਜੱਫਾ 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 ਆਮਣਾ ਕਹਿੰਦੇ ਭੂੰਦੜ ਦੀ ਧਰਤੀ ਦਾ। ਏ ਖਾ ਏ ਆ ਚੱਕ
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਉਹ ਲਹਿਰੇ ਵਾਲਿਓ ਕਿਵੇਂ ਲੱਗਦਾ ਮੈਚ? ਤਾੜੀ ਤੂੜੀ ਮਾਰ ਕੇ ਦੱਸੋ ਮੁੰਡਿਆਂ ਬਾਰੇ।
ਇੱਧਰ ਵਾਲੀ ਢੋਲਕੀ ਵੀ ਨਾਲ ਵਜਾਇਆ ਕਰੋ।
ਢੋਲਕੀ, ਤਾੜੀਆਂ, ਲਲਕਾਰੇ, ਸਾਫੇ ਪਰਨੇ, ਲੋਈਆਂ, ਕਹਿੰਦੇ ਸਿਰਾ ਹੋਇਆ ਪਿਆ। ਲੈ ਵੀ ਲੱਖੀ ਆਇਆ, ਲੋਕ ਚਾਹੁੰਦੇ ਆ ਵੀ ਸਾਡਾ ਲੱਖੀ ਵੀ ਕੁਝ ਮੈਚ ਬੋਲੇ। ਲਓ ਪੈਂਦੀ ਰੇਡ ਅਵਤਾਰ ਤੇ ਗਿੰਦੀ, ਅਵਤਾਰ ਤੇ ਗਿੰਦੀ, ਅਵਤਾਰ ਤੇ ਗਿੰਦੀ। ਆਹ ਟੱਕਰ ਵੀ ਸਿਰੇ ਦੀ, ਹਟ ਜੋ ਪਾਸੇ, ਏ ਇੱਥੇ ਰੱਖ, ਏ ਇੱਥੇ ਰੱਖ, ਅਵਤਾਰ ਤੇ ਗਿੰਦੀ। ਕਿਆ ਬਾਤ ਹੈ। ਆਹ ਮੈਚ ਨੇ ਤੇ ਕਹਿੰਦੇ ਦੁੱਖ ਹੀ ਤੋੜਤੇ ਆ, ਆਹ ਮੈਚ ਨੇ ਤੇ ਕਹਿੰਦੇ ਨਜ਼ਾਰੇ ਹੀ ਬੰਨਤੇ ਆ। ਹੁਣ ਤੇ ਉਹ ਗੱਲ ਹੈ, ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ। ਲਹਿਰੇ ਵਾਲੇ ਭੰਗੜਾ ਪਾਈ ਜਾਂਦੇ ਐ, ਕਈ ਲੋਈਆਂ ਘਮਾਈ ਜਾਂਦੇ ਐ, ਕਈ ਢੋਲਕੀਆਂ ਵਜਾਈ ਜਾਂਦੇ ਐ ਤੇ ਕਈ ਚਾਹ ਪਾਣੀ ਪੀ ਜਾਂਦੇ। ਰੇਡ ਪੈ ਗਈ, ਸੋ ਕਰਦੇ ਗੱਲ।
ਲਓ ਸਾਹਮਣੇ ਕਬੱਡੀ ਪੈਂਦੀ ਹੈ, ਆਓ ਕਬੱਡੀ ਪਰਮ ਦੀ ਪੈਂਦੀ ਹੈ। ਸੰਦੀਪ ਦੋਦੇ ਦੇ ਅੰਦਾਜ਼ ਦੇ ਵਿੱਚ ਪਾਉਂਦਾ ਹੋਇਆ ਕਬੱਡੀ। ਇੱਕ ਪਾਸੇ ਆਓ ਅਮਨਾ ਤਿਆਰ ਬਰ ਤਿਆਰ ਹੈ, ਇਹ ਗਹਿਰੀ ਜੀ ਅੱਖ ਨਾਲ ਝਾਕਦਾ, ਪਰ ਦੂਜੇ ਪਾਸੇ ਬੱਲੇ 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 ਬੱਬੂ। ਏ ਹੁਜਕਾ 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 ਹੁਜਕਾ,
ਕਿਆ ਬਾਤ ਹੈ, ਚੱਕ ਰਮ ਚੱਕ ਰਾਮ ਸਿੰਘ ਵਾਲੀ ਦੀ ਧਰਤੀ ਦਾ ਮੁੰਨਾ ਆ ਬੱਲੇ ਬੱਲੇ ਕਰਾ ਗਿਆ। ਲੈ ਵੀ ਮੁੰਨਿਆ ਇਦਾਂ ਹੀ ਲਾਉਣੇ ਪੈਣੇ ਆ। ਲੈ ਵੀ ਚਿਰਾਗ, ਮੁੰਡਿਆਂ ਨੇ ਦੂਰ ਤੋਂ ਸੱਦਿਆ ਵੀ ਸਾਡੇ ਪਿੰਡਾਂ ਦਾ ਮੇਲਾ। ਲੈ ਵੀ ਚਿਰਾਗ ਫੜ ਤਿਆਰੀ, ਰਾਮਪੁਰ ਆਇਆ, ਘਰ ਕੋਈ ਵੱਖਰੀ ਗੱਲ, ਘਰ ਕੋਈ ਵੱਖਰੀ ਗੱਲ। ਲੈ ਵੀ ਗਿੰਦੀ ਦਿਖਾ ਦੁਨੀਆ ਨੂੰ ਕੋਈ ਜੁਰਕਾ। ਪੈਂਦੀ ਰੇਡ ਅਮਰੀਕ ਤੇ ਬੱਗਾ, ਆਹ ਟੱਕਰ ਵੀ ਸਿਰੇ ਦੀ ਹੈ। ਅਮਰੀਕ ਤੇ ਬੱਗਾ, ਆਹ ਟੱਕਰ ਵੀ ਸਿਰੇ ਦੀ ਹੈ। ਅਮਰੀਕ ਤੇ ਬੱਗਾ, ਆਹ ਟੱਕਰ ਵੀ ਸਿਰੇ ਦੀ ਹੈ। ਏ ਹਰਜੋ ਪਾਸੇ, ਏ ਹਰਜੋ ਪਾਸੇ, ਏ ਆ ਦੇਖੋ ਨੀ ਯਾਰ, ਬੱਲੇ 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 ਬੱਗਾ।
ਬੱਗਿਆ ਲਿੱਧਰ ਲੰਘ ਗਿਆ ਯਾਰ।
ਜਦੋਂ ਮਗਰ ਡਾਂਗ ਵਾਲਾ ਹੋਵੇ ਨਾ, ਜਦੋਂ ਮਗਰ ਡਾਂਗ ਵਾਲਾ ਹੋਵੇ ਬੰਦਾ ਰਾਹ ਭੁੱਲ ਜਾਂਦਾ, ਪਰ ਨੰਬਰ ਜਾਫੀਆਂ ਦਾ।
ਮੈਂ ਤਾਂ ਤੇਰੇ
ਉਹ ਲਹਿਰੇ ਵਾਲਿਓ ਕਿਵੇਂ ਲੱਗਦਾ ਮੈਚ? ਕੀ ਬਾਤ ਹੈ। ਰੇਡ ਕੌਣ ਪਾਵੇਗਾ? ਦਿਲਾਂ ਦੀਆਂ ਧੜਕਣਾਂ, ਕਿਸੇ ਦੀਆਂ ਅੱਪ ਕਿਸੇ ਦੀਆਂ ਡਾਊਨ। ਕਲੀ ਪਾ ਦਿਓ।
ਕਲੀ ਪਾ ਦਿਓ ਜੀ, ਕਲੀ ਕਲੀ ਪਾ ਦਿਓ ਜੀ, ਢੇਰੀਆਂ ਥੋੜੀਆਂ ਜਿਹੀਆਂ ਦਿਸਣ ਲਾ ਦਿਓ। ਵੈਸੇ ਪਹਿਲੀ ਢੇਰੀ ਦੀਂਦੀ ਐ, ਪੂਰੀ ਦੀਂਦੀ ਐ। ਕਾਰਨ ਦੱਸਾਂ ਕੀ ਹੈ? ਬੱਗੇ ਨੇ ਦਾ ਹੀ ਨੇ ਮੈਂ ਵੇਖਿਆ ਬਹੁਤ ਸੋਹਣੇ ਦਾਵਾਂ ਚੋਂ ਭੱਜਿਆ, ਪਰ ਮੌਕੇ ਤੇ ਜਾ ਕੇ ਪਤਾ ਨਹੀਂ ਲੱਗਦਾ। ਲਓ ਸਾਹਮਣੇ ਕਬੱਡੀ ਪੈਂਦੀ ਖੇਡ ਦੇ ਮੈਦਾਨ ਦੇ ਵਿੱਚ, ਰਾਜਾ ਕਬੱਡੀ ਪਾ ਰਿਹਾ ਰਣਜੀਤ ਸਿੰਘ। ਆਓ ਦੇਖੀਏ, ਦੋਨਾਂ ਨਾਵਾਂ ਦੇ ਵਿੱਚ ਰਾਜ ਆ ਜਾਂਦਾ ਹੈ। ਇੱਕ ਰਾਜਾ ਰਣਜੀਤ ਹੋਇਆ ਖਾਲਸੇ ਦਾ ਵੱਡਾ ਰਾਜਾ ਜੇ ਕਹਿ ਦਈਏ, ਸਮੇਂ ਦੀ ਗੱਲ ਆਉਂਦੀ ਹੈ। ਏ ਬੱਲੇ ਬੱਲੇ ਬੱਲੇ, ਅਮਣੇ ਨੇ ਟਰਾਈ ਕੀਤੀ ਆ ਹੱਥ ਛੱਡ ਕੇ।
ਚੱਕ ਚੱਕ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਏ ਬੱਲੇ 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 ਬੱਲੇ,
ਇਹਨੂੰ ਅਮਨਾ ਆਂਦੇ ਐ, ਇਹਦਾ ਭੂੰਦੜ ਪਿੰਡ ਐ। ਲਹਿਰੇ ਵਾਲਿਓ ਮੁੰਡੇ ਦਾ ਜੱਫਾ ਕਿਵੇਂ ਲੱਗਾ ਦੱਸੋ ਫੇਰ। ਨਜ਼ਾਰੇ ਵੱਜੇ ਪਏ ਐ, ਮੈਚ ਨੇ ਦੁੱਖ ਤੋੜੇ ਪਏ ਐ। ਕਹਿੰਦੇ ਸਿਰਾ ਹੋਣ ਵਾਲੀ ਗੱਲ ਹੋ ਗਈ ਐ ਲਹਿਰੇ 'ਚ, ਕਹਿੰਦੇ ਸਿਰਾ ਹੋਣ ਵਾਲੀ ਗੱਲ ਹੋ ਗਈ ਐ। ਲਓ ਬੱਗਾ ਫੇਰ ਆ ਗਿਆ। ਲੈ ਵੀ ਚਿਰਾਗ ਦੀ ਕਿਤੇ ਇਹਦੇ ਮੂਹਰੇ ਹੋਵੇ ਨਾ, ਫੇਰ ਪਤਾ ਲੱਗੇ ਦੁਨੀਆ ਨੂੰ, ਫੇਰ ਗੱਲ ਬਣੇ। ਲਓ ਬੱਗਾ ਤੇ ਚਿਰਾਗ ਟੱਕਰ ਸਿਰੇ ਦੀ ਆ। ਬੱਗਾ ਤੇ ਚਿਰਾਗ ਹਰਜੋ ਪਾਸੇ।
ਏ ਸਾਣ ਭੜਪੇ, ਸਾਣ ਭੜਪੇ, ਸਾਣ ਭੜਪੇ, ਏ
ਕਿੱਥੇ? ਇੱਥੇ, ਇੱਥੇ। ਚਿਰਾਗ, ਚਿਰਾਗ, ਚਿਰਾਗ,
ਬੱਲੇ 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 ਬੱਲੇ।
ਚਿਰਾਗ, ਚਿਰਾਗ ਸਿਰਾ ਹੋਏ ਗੱਭਰੂ ਐ। ਲਹਿਰੇ ਵਾਲਿਓ ਚਿਰਾਗ ਦਾ ਜੱਫਾ ਕਿਵੇਂ ਲੱਗਾ ਦੱਸਿਓ ਮਾੜਾ ਜਿਹਾ ਫੇਰ। ਲਹਿਰੇ ਮੇਲਾ ਚੱਲਦਾ, ਬਠਿੰਡੇ ਮੇਲਾ ਚੱਲਦਾ, ਦੁਨੀਆ ਨਜ਼ਾਰੇ ਲੈਂਦੀ ਐ, ਲੋਕ ਖੁੱਬੇ ਪਏ ਐ। ਨਹੀਂ ਤਾਰੀ ਸਮਝਾਰਾ ਮੁੰਡਿਆਂ ਨੂੰ, ਜੱਫੇ ਲਾਉਣੇ ਪੈਣੇ ਐ ਜੇ ਫਾਈਨਲ ਖੇਡਣਾ, ਜੱਫੇ ਲਾਉਣੇ ਪੈਣੇ ਐ। ਲੈ ਵੀ ਅਮਨਿਆ ਕਰ ਗੱਲ ਵੱਖਰੀ, ਬਣਾ ਦੇ ਗੱਲ, ਪੈਂਦੀ ਹੋਈ ਰੇਡ। ਲੈ ਵੀ ਸੋ ਕਰ ਦੇ ਗੱਲ।
ਲਓ ਪਰਮ ਕਾਲੋਕੀ ਦੀ ਧਰਤੀ ਦੇ ਅਗਲੀਆਂ ਟੀਮਾਂ ਵੀ ਬੋਲਣ ਲੱਗਾ ਸੁਖਰਾਜ, ਜਲਦੀ ਦੇ ਨਾਲ ਆ ਜਾਓ। ਏ ਹੁਣ ਜੱਫਾ, ਹੁਣ ਜੱਫਾ, ਹੁਣ ਜੱਫਾ, ਏ ਬੱਲੇ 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 ਪਰਮ, ਆਓ ਦੇਖ ਲੈ, ਆਓ ਦੇਖ ਲੈ, ਬੱਲੇ ਬੱਲੇ ਬੱਲੇ, ਫਸ ਗਿਆ, ਫਸ ਗਿਆ, ਪਰ ਨਹੀਂ ਓ ਮਿੱਤਰਾ, ਆਓ ਦੇਖ ਲੈ ਜਾਫੀਆਂ ਦਾ
ਨੰਬਰ ਜਾਫੀਆਂ ਦਾ, ਕਦੇ ਉਧਰ ਜੱਫਾ ਕਦੇ ਇੱਧਰ ਜੱਫਾ, ਜੱਫੇ ਤੇ ਜੱਫਾ, ਠਾ
ਏ ਵਾਹ, ਠਾ
ਠਾਜ ਜੱਫਾ।
ਜੱਫਾ।
ਜਫਾ।
ਹੁਣ
ਉਹ ਲਹਿਰੇ ਵਾਲਿਓ, ਕਿਵੇਂ ਲੱਗਾ ਮੈਚ?
ਕਿਆ ਬਾਤ ਹੈ, ਹੁਣ ਲੋਕਾਂ ਨੇ ਕਹਿਣਾ ਚੱਕਾਂ ਨੇ ਕਾਲੋਕੇ ਤੋਰਤੀ।
ਕਾਲੋ ਕਿਆਂ ਦੇ ਨੰਬਰ ਨੇ ਭਰਪੂਰ ਸਿੰਘ ਜੀ, ਸਹੀ ਆ ਉਹ?
ਸਹੀ ਹੈ।
ਕਾਲੋ ਕਿਆਂ ਦੇ ਚਾਰ,
ਗਰਾਊਂਡ 'ਚ ਜੱਫੇ ਲੱਗ ਜਾਣ, ਲੱਖ ਲੱਗ ਜਾਣ।
ਸਾਢੇ ਦਸ। ਲੈ ਵੀ ਲਹਿਰੇ ਵਾਲਿਓ, ਮੇਲੇ ਦਾ ਸਵਾਦ ਆਇਆ ਤੇ ਕਰੀ ਤਾੜੀਆਂ ਹੋਰ ਮਾਰਿਓ। ਕਿਆ ਬਾਤ ਆ, ਤਿੰਨ ਸੌ ਪੈਂਹਠ ਵਾਲਿਓ, ਉਹ ਬਾਈ ਜ਼ਰੂਰ ਦਿਖਾ ਦੇ ਯਾਰ।
ਵਾਹ।
ਇਹਦੇ ਭੰਗੜਾ ਪਾ ਰਿਹਾ, ਰਮਾਲ ਘੁਮਾ ਰਿਹਾ। ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣ। ਮੈਨੂੰ ਲੱਗਦਾ ਵੀ ਇਸ ਰਾਊਂਡ ਦੇ ਇੱਕ, ਦੋ, ਤਿੰਨ, ਤਿੰਨ ਮੈਚ ਆ ਰਹਿ ਗਏ।